Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਵਰੁਣ ਭੱਟ। ਕਿਸਾਨ ਜਥੇਬੰਦੀਆਂ ਕੇਂਦਰੀ ਟਰੇਡ ਯੂਨੀਅਨਾਂ ਦੇ ਨਾਲ ਮਿਲ ਕੇ ਭਾਰਤ ਬੰਦ ਦਾ ਸੱਦਾ ਜਿਹੜਾ ਹੈਗਾ ਐਲਾਨ ਕੀਤਾ ਗਿਆ ਹੈਗਾ। 16 ਤਾਰੀਖ ਨੂੰ ਜਿਹੜਾ ਹੈਗਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਿਸਾਨ ਆਗੂ ਰਮਿੰਦਰ ਸਿੰਘ ਪਟਿਆਲਾ ਮੌਜੂਦ ਨੇ, ਗੱਲਬਾਤ ਕਰਾਂਗੇ। ਰਮਿੰਦਰ ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜਿਹੜਾ 16 ਤਾਰੀਖ ਨੂੰ ਤੁਸੀਂ ਬੰਦ ਦਾ ਸੱਦਾ ਦਿੱਤਾ ਹੈ, ਕੌਣ-ਕੌਣ ਲੋਕ ਤੁਹਾਡਾ ਸਾਥ ਦੇ ਰਹੇ ਨੇ ਤੇ ਕਿਸ ਤਰੀਕੇ ਦਾ ਜਿਹੜਾ ਹੈਗਾ ਇਹ ਸੱਦਾ ਜਿਹੜਾ ਤੁਸੀਂ ਦਿੱਤਾ, ਕੌਣ-ਕੌਣ ਨਾਲ ਆ ਰਿਹਾ?
ਦੇਖੋ, ਇਹ 16 ਦਾ ਜਿਹੜਾ ਬੰਦ ਹੈ, ਬੇਸਿਕਲੀ ਇਹ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨ ਤੇ ਹੋਰ ਜਿਹੜੀਆਂ ਟ੍ਰੇਡ ਯੂਨੀਅਨਸ ਨੇ ਉਹਨਾਂ ਵੱਲੋਂ ਮਿਲ ਕੇ ਦਿੱਤਾ ਗਿਆ ਹੈ। ਇਸ 'ਚ ਜਿਹੜੇ ਮੇਨ ਇਸ਼ੂਜ਼ ਨੇ, ਜਿੱਥੇ ਕਿਸਾਨੀ ਦੇ MSP, ਕਰਜ਼ਾ ਮੁਕਤੀ, ਪੈਨਸ਼ਨ ਸਕੀਮ ਜਿਹੜੀ ਸਰਲ ਫਸਲੀ ਬੀਮਾ ਯੋਜਨਾ ਦੇ ਨਾਲ, ਇਹ ਮੰਗਾਂ ਤਾਂ ਹੈਗੀਆਂ ਨੇ। ਉੱਥੇ ਟ੍ਰੇਡ ਯੂਨੀਅਨ ਦੇ ਚਾਰ ਲੇਬਰ ਕੋਡਸ ਦੇ ਖਿਲਾਫ, ਮਿਨੀਮਮ ਵੇਜ 26,000 ਕੀਤੀ ਜਾਵੇ, ਮਨਰੇਗਾ ਦੀ ਜਿਹੜੀ ਦਿਹਾੜੀ ਵਧਾਈ ਜਾਵੇ, 200 ਦਿਨ ਦਾ ਕੰਮ ਦਿਨ ਕੀਤਾ ਜਾਵੇ, ਔਰ ਇਸ ਦੇ ਇਲਾਵਾ ਜੋ ਪਬਲਿਕ ਸੈਕਟਰ ਦਾ ਜਾਂ ਟੋਟਲ ਜਿਹੜਾ ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ ਉਹਦੇ ਖਿਲਾਫ ਤੇ ਜੌਬ ਸਿਕਿਉਰਿਟੀ ਦੇ ਕੁਐਸਚਨ, ਜੌਬ ਗਰੰਟੀ ਜਿਹੜਾ ਇੱਕ ਰਾਈਟ ਹੋਵੇ ਜਿਹੜਾ ਇਸ ਮਾਮਲੇ ਨੂੰ ਲੈ ਕੇ। ਤੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਇਹ ਬੰਦ ਦੀ ਕਾਲ ਹੈ ਔਰ ਇਹ ਵਿਆਪਕ ਜਿਹੜਾ ਗੋਲਬੰਦੀ ਹੈ, ਇਹ ਅਗਸਤ ਪਿਛਲੇ ਸਾਲ ਦੀ ਅਗਸਤ ਤਾਲ ਕਟੋਰਾ ਸਟੇਡੀਅਮ 'ਚੋਂ ਕਨਵੈਨਸ਼ਨ ਕਰਕੇ ਬਣਨੇ ਸ਼ੁਰੂ ਹੋਏ ਸੀ। ਪਹਿਲਾਂ trade union, central trade union ਤੇ ਸੰਯੁਕਤ ਕਿਸਾਨ ਮੋਰਚਾ ਇਕੱਠੇ ਆਏ, ਫਿਰ ਅਸੀਂ ਹੋਰ ਸਾਰੇ ਲੋਕਾਂ ਤੱਕ ਪਹੁੰਚ ਕੀਤੀ ਹੈਗੀ ਹੈ ਤਾਂ ਜੋ ਇੱਕ ਵਿਆਪਕ ਗੋਲਬੰਦੀ ਹੋ ਸਕਦੀ ਹੋਵੇ। ਉਹ ਸਾਰੇ ਤਬਕੇ ਜਿਹੜੇ ਕਾਰਪੋਰੇਟ ਦੀਆਂ ਨੀਤੀਆਂ ਦਾ ਸ਼ਿਕਾਰ ਨੇ, ਈਵਨ ਟ੍ਰੇਡਰਸ ਨੇ, ਜਿਹੜੇ ਛੋਟੇ ਵਪਾਰ ਮੰਡਲ ਨੇ, ਦੁਕਾਨਦਾਰ ਨੇ, ਜਿਹੜੇ ਪਰਚੂਨ ਦੇ ਖੇਤਰ 'ਚ ਜਿਸ ਤਰ੍ਹਾਂ ਕਾਰਪੋਰੇਟ ਦਾ ਦਾਖਲਾ ਕੀਤਾ ਗਿਆ, ਤਾਂ ਉਸ ਮਾਮਲੇ 'ਚ ਵੀ ਅਸੀਂ ਉਹਨਾਂ ਤੱਕ ਪਹੁੰਚ ਕੀਤੀ ਹੈ। ਸਾਡੀ ਪ੍ਰੋਪੇਗੰਡੇ ਦਾ ਤੇ ਮੰਗ ਦਾ ਇੱਕ ਇਸ਼ੂ ਹੈ ਕਿ ਪਰਚੂਨ ਖੇਤਰ 'ਚ ਕਾਰਪੋਰੇਟ ਦਾ ਦਾਖਲਾ ਬੰਦ ਕੀਤਾ ਜਾਵੇ। 25 ਕਰੋੜ ਦੁਕਾਨਦਾਰਾਂ ਦਾ ਰੁਜ਼ਗਾਰ ਉਜੜਨਾ ਇਸ ਗੱਲ ਨਾਲ। ਤੋ ਇਸ ਗੱਲ ਦੇ ਮੱਦੇਨਜ਼ਰ ਜਿੰਨੇ ਵੀ ਵਿਆਪਕ ਘੇਰਿਆਂ ਤੱਕ ਅਸੀਂ ਜਾ ਸਕਦੇ ਸੀ, ਉਹਦੇ 'ਚ ਟਰੱਕ ਯੂਨੀਅਨਸ ਵੀ, ਆੜ੍ਹਤੀ ਐਸੋਸੀਏਸ਼ਨ ਵੀ, ਅਸੀਂ ਪਹੁੰਚ ਕੀਤੀ ਹੈ ਔਰ ਗੋਲਬੰਦੀ ਕਰਕੇ ਅੱਗੇ ਤੁਰੇ ਹਾਂ। ਔਰ ਇਸ ਮਾਮਲੇ 'ਚ ਅਸੀਂ ਪੰਜਾਬ ਦੀ ਕਿਸਾਨ ਲਹਿਰ ਨੂੰ ਵੀ ਏਕਤਾਬੱਧ ਕਰਨ ਲਈ ਵਿਆਪਕ ਪਹੁੰਚਾਂ ਕੀਤੀਆਂ। ਸੰਯੁਕਤ ਕਿਸਾਨ ਮੋਰਚਾ ਨੇ 3 ਕਮੇਟੀਆਂ ਬਣਾਈਆਂ ਸੀ। ਇੱਕ ਕਮੇਟੀ 'ਚ ਮੈਂ ਵੀ ਸ਼ਾਮਲ ਰਿਹਾ, ਰਾਜੇਵਾਲ ਸਾਹਿਬ ਦੇ ਨਾਲ ਗੱਲ ਕਰਨ ਲਈ ਉਹਨਾਂ ਦੇ 5 ਜਥੇਬੰਦੀਆਂ ਦੇ ਗਰੁੱਪ ਨਾਲ, ਉਹਨਾਂ ਨਾਲ ਅਸੀਂ ਪ੍ਰਿੰਸੀਪਲੀ ਇਸ ਗੱਲ ਦੇ ਉੱਪਰ ਆ ਗਏ, ਕਿਉਂਕਿ ਮੋਰਚੇ ਨੇ ਪੰਜਾਬ ਦੀ ਇਲੈਕਸ਼ਨ ਤੋਂ ਬਾਅਦ ਇੱਕ ਗਾਈਡਲਾਈਨਸ ਬਣਾਈਆਂ ਸੀ ਔਰ ਉਸ ਗਾਈਡਲਾਈਨ 'ਚ ਇਹ ਸੀਗਾ ਕਿ ਕੋਈ ਵੀ ਕਿਸਾਨ ਆਰਗੇਨਾਈਜੇਸ਼ਨ ਦੇ ਤੌਰ ਤੇ, ਪੀਜ਼ੈਂਟ ਫਾਰਮਰ ਆਰਗੇਨਾਈਜੇਸ਼ਨ ਦੇ ਤੌਰ ਤੇ ਇਲੈਕਸ਼ਨ 'ਚ ਨਹੀਂ ਜਾਊ, ਕੋਈ ਕਿਸਾਨ ਨੇਤਾ ਇਲੈਕਸ਼ਨ 'ਚ ਨਹੀਂ ਜਾਊਗਾ, ਉਹ SKM ਦੀ ਪੋਜੀਸ਼ਨ 'ਚ ਨਹੀਂ ਰਹੂਗਾ। ਤੇ ਕਿਸਾਨ ਯੂਨੀਅਨ ਜੇ ਇਸ ਤਰ੍ਹਾਂ ਆਉਂਦੀ ਹੈ ਤਾਂ ਕਿਸਾਨ ਯੂਨੀਅਨ ਨੂੰ ਵੀ SKM ਦਾ ਪਾਰਟ ਨਹੀਂ ਮੰਨਿਆ ਜਾਊਗਾ। ਤੋ ਇਹਨਾਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਇਸ ਗੱਲ ਨੂੰ, ਪ੍ਰਿੰਸੀਪਲ ਨੂੰ ਅਸੈਪਟ ਕਰ ਲਿਆ ਔਰ ਅਸੀਂ ਇਕੱਠੇ ਹੋ ਗਏ। ਅਸੀਂ ਡੱਲੇਵਾਲ ਸਾਹਿਬ ਤੇ ਹੋਰ ਫੋਰਮਾਂ ਤੱਕ ਵੀ ਪਹੁੰਚ ਕੀਤੀ ਸੀ। ਡੱਲੇਵਾਲ ਸਾਹਿਬ ਨੇ ਕੋਈ ਹੁੰਗਾਰਾ ਨਹੀਂ ਦਿੱਤਾ।
ਇਹੀ ਕਾਰਨ ਹੈ ਜਿਹੜਾ 13 ਤਾਰੀਖ ਨੂੰ ਜਿਹੜਾ ਹੈਗਾ ਇੱਕ ਅਲੱਗ ਸੱਦਾ ਉਹਨਾਂ ਨੇ ਆਪਣੀ ਕੋਲ ਦਿੱਤੀ ਹੈਗੀ ਹੈ ਦਿੱਲੀ ਜਾਣ ਦੀ। ਕੇਂਦਰੀ ਮੰਤਰੀ ਆਉਂਦੇ ਨੇ, ਕੱਲ੍ਹ ਮੀਟਿੰਗ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ, ਉਹੀ ਜਥੇਬੰਦੀਆਂ ਉੱਥੇ ਦਿਖਦੀਆਂ ਨੇ ਤੇ ਤੁਹਾਨੂੰ ਉੱਥੇ ਸੱਦਾ ਵੀ ਨਹੀਂ ਮਿਲਦਾ ਹੈਗਾ, ਜਾਂ ਕੀ ਕਾਰਨ ਹੈ ਤੁਸੀਂ ਉੱਥੇ ਨਹੀਂ?
ਦੇਖੋ, ਅਸੀਂ ਏਕਤਾ ਲਈ ਯਤਨਸ਼ੀਲ ਆ, ਅਸੂਲੀ ਏਕਤਾ ਲਈ ਯਤਨਸ਼ੀਲ ਆ, ਪਰ ਜਿੰਨੀ ਦੇਰ ਤੱਕ ਏਕਤਾ ਨਹੀਂ ਹੁੰਦੀ, ਕੋਈ ਵੀ ਆਪਣਾ ਫੋਰਮ ਆਪਣੀ ਕਾਲ ਤਾਂ ਦੇ ਹੀ ਸਕਦਾ। ਅਸੀਂ 16 ਦੀ ਕਾਲ ਦਿੱਤੀ ਹੈ, ਕੋਈ ਸਾਨੂੰ ਕਹੇ ਵੀ ਤੁਸੀਂ 16 ਦੀ ਕਿਉਂ ਦਿੱਤੀ, ਉਹਨਾਂ ਨੇ 13 ਦੀ ਦਿੱਤੀ ਸੀ। 13 ਦੀ ਕਾਲ ਨਾਲ ਸਾਡਾ ਸੰਬੰਧ ਨਹੀਂ, ਅਸੀਂ 16 ਨੂੰ ਬੰਦ ਕਰਨਾ। ਉਹ ਆਪਣੀ ਕਾਲ ਦੀ ਤਿਆਰੀ ਕਰਦੇ ਨੇ। ਹੁਣ ਸਰਕਾਰ ਨੇ ਉਹਨਾਂ ਨੂੰ ਗੱਲ ਲਈ ਸੱਦਿਆ, ਉਹਨਾਂ ਨਾਲ ਗੱਲ ਕੀਤੀ ਹੈ, ਜੇ ਮੰਗਾਂ ਮੰਨਣਗੇ ਤਾਂ welcome ਕਹਾਂਗੇ, ਦੇਖਾਂਗੇ ਕੀ ਆਉਂਦਾ। ਜੋ ਕੁਝ ਬਾਹਰ ਆਊਗਾ ਉਸ ਨੂੰ ਦੇਖ ਕੇ ਵੇਟ ਐਂਡ ਵਾਚ, ਤਾਂ ਹੀ ਅਸੀਂ ਕਿਹਾ ਕਿ ਦੇਖਾਂਗੇ, ਅਬਜ਼ਰਵ ਕਰਾਂਗੇ ਤੇ ਫਿਰ ਉਹਦੇ ਤੇ ਕੋਈ ਕਮੈਂਟ ਕਰਾਂਗੇ।
ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਨਾਲ ਜਿਹੜੀ ਇੱਕ ਯੂਨਿਟੀ ਸੀਗੀ ਉਹਦੇ ਉੱਪਰ ਕਿਤੇ ਨਾ ਕਿਤੇ ਇਫੈਕਟ ਪਏਗਾ, ਜਾਂ ਜਿਹੜਾ ਮਿਲ ਕੇ ਜਿਸ ਤਰੀਕੇ ਨਾਲ ਮੋਰਚਾ ਲੜਿਆ ਇੰਨਾ ਲੰਬਾ ਸਮਾਂ, ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਇਫੈਕਟ ਹੋਏਗਾ?
ਦੇਖੋ, ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਠੀਕ ਹੈ। ਅਸੀਂ ਸੰਯੁਕਤ ਕਿਸਾਨ ਮੋਰਚਾ ਨੇ ਇਸ ਦੇਸ਼ ਦੇ ਸਾਰੇ ਪੀੜਤ ਲੋਕਾਂ ਨਾਲ ਇੱਕ ਵਿਆਪਕ ਗੋਲਬੰਦੀ ਦੀ ਕੋਸ਼ਿਸ਼ ਕੀਤੀ ਹੈ। ਜੇ ਸਾਡੇ ਨਾਲ ਟ੍ਰੇਡ ਯੂਨੀਅਨਸ ਆਈਆਂ ਨੇ, ਸਾਡੇ ਨਾਲ ਸਟੂਡੈਂਟ ਆਰਗੇਨਾਈਜੇਸ਼ਨ ਇਸ ਬੰਦ ਨੂੰ ਸਪੋਰਟ 'ਚ ਆਈਆਂ ਨੇ, ਵੂਮਨ ਆਰਗੇਨਾਈਜੇਸ਼ਨ ਆਈਆਂ ਨੇ, ਹੋਰ ਬਹੁਤ ਸਾਰੇ ਤਬਕੇ, ਟ੍ਰੇਡਰਸ ਇਸ ਬੰਦ ਨੂੰ ਸਪੋਰਟ ਕਰ ਰਹੇ ਨੇ, ਟਰਾਂਸਪੋਰਟਰ ਇਸ ਬੰਦ ਨੂੰ ਸਪੋਰਟ ਕਰ ਰਹੇ ਨੇ, ਨੈਸ਼ਨਲ ਲੈਵਲ ਦੀਆਂ ਟ੍ਰੇਡ ਯੂਨੀਅਨਸ ਜਿਹਦੇ 'ਚ ਇੰਟਕ, ਸੀਟੂ ਇਹ ਸਾਰੀਆਂ ਨੇ, ਇਹ ਨਾਲ ਆਈਆਂ ਨੇ, ਤਾਂ ਅਸੀਂ ਆਪਣੇ ਲੋਕਾਂ ਤੱਕ ਵੀ ਪਹੁੰਚ ਕੀਤੀ ਹੈ। ਇਸੇ ਕਰਕੇ ਇਸ ਐਫਰਟ 'ਚੋਂ ਰਾਜੇਵਾਲ ਸਾਹਿਬ ਵਾਪਸ ਸੰਯੁਕਤ ਕਿਸਾਨ ਮੋਰਚੇ 'ਚ ਆਏ ਹੈਗੇ ਨੇ, ਉਹਨਾਂ ਦੇ ਨਾਲ ਪੰਜ ਦਾ ਫੋਰਮ। ਇਹ ਐਫਰਟ ਸਾਡੇ ਅੱਗੇ ਵੀ ਜਾਰੀ ਰਹਿਣਗੇ। ਕਦੋਂ ਫਰੂਟਫੁਲ ਹੁੰਦੇ ਨੇ ਇਹ ਵਕਤ ਦੱਸੂਗਾ। ਉਨੀ ਦੇਰ ਤੱਕ ਮੈਂ ਇਸ ਤੇ ਕੋਈ ਕਮੈਂਟ ਕਰਾਂ, ਅਸੀਂ ਤਾਂ ਇੰਨਾ ਹੀ ਕਹਿ ਸਕਦੇ ਹਾਂ ਵੀ ਸਾਡਾ 16 ਦਾ ਬੰਦ ਆ, 13 ਨਾਲ ਸਾਡਾ ਸੰਬੰਧ ਨਹੀਂ ਹੈ।
ਪਰ ਮਸਲਾ ਇਹੀ ਹੈ, ਸਵਾਲ ਇਹੀ ਹੈ ਕਿ ਮੰਗਾਂ ਆਲਮੋਸਟ ਸੇਮ ਨੇ ਤੁਹਾਡੀਆਂ, ਫੁੱਟ ਪੈ ਗਈ ਹੈਗੀ ਆ, ਜਾਂ ਇਹਨੂੰ ਕਹਿ ਸਕਦੇ ਹਾਂ ਕਿ ਅੱਧੇ ਬੰਦੇ ਵੱਖ ਚੱਲ ਰਹੇ ਨੇ, ਅੱਧੇ ਬੰਦੇ ਵੱਖ ਚੱਲ ਰਹੇ ਹੈਗੇ ਨੇ, ਤਾਂ ਇਸ ਦਾ ਮੈਸੇਜ ਜਿਹੜਾ ਹੈਗਾ ਵਾਈਡਰ ਤੌਰ 'ਤੇ ਕਿਸ ਤਰੀਕੇ ਨਾਲ ਦੇਖਿਆ ਜਾਵੇ? ਦੂਜੇ ਪਾਸੇ ਕੇਂਦਰ ਸਰਕਾਰ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦੇਣ ਦੀ ਗੱਲ ਕਰ ਰਹੀ ਹੈ ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਹ ਰਿਪੋਰਟ ਲਾਗੂ ਨਹੀਂ ਹੋ ਰਹੀ, ਮੰਗਾਂ ਤੁਹਾਡੀਆਂ ਸੇਮ ਨੇ।
ਦੇਖੋ, ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ। ਠੀਕ ਹੈ, ਤੁਹਾਡੀ ਗੱਲ ਠੀਕ ਹੈ ਕਿ ਮੰਗਾਂ ਸੇਮ ਨੇ। ਸੰਯੁਕਤ ਕਿਸਾਨ ਮੋਰਚੇ 'ਚ ਪੰਜਾਬ ਦੀਆਂ 32 ਜਥੇਬੰਦੀਆਂ ਪੁਰਾਣੀਆਂ ਜਿਹੜੀਆਂ ਇੱਕ ਪ੍ਰਮੁੱਖ ਧਿਰ ਸੀ, 32 ਚੋਂ ਅੱਜ ਵੀ 27 16 ਦੇ ਬੰਦ ਦੇ ਸੱਦੇ ਨਾਲ ਸੰਯੁਕਤ ਕਿਸਾਨ ਮੋਰਚੇ 'ਚ ਇਕੱਠੀਆਂ ਨੇ, ਠੀਕ ਹੈ। ਤੋ ਜਿਹੜੀਆਂ ਪੰਜ ਜਥੇਬੰਦੀਆਂ ਨੇ ਉਹ ਅਲੱਗ ਨੇ, ਉਹ ਉਹਨਾਂ ਅਲੱਗਾਂ ਦਾ ਹੀ ਇਹ 13 ਦਾ ਮਾਮਲਾ ਹੈ। ਉਹ ਪੰਜ ਜਥੇਬੰਦੀਆਂ ਉਹ 13 ਵਾਲੇ ਸੱਦੇ 'ਚ ਨੇ। ਤੋ ਇੱਕ ਵੱਡੀ ਤਾਕਤ ਅੱਜ ਵੀ ਇਕੱਠੀ ਹੈ। ਨੈਸ਼ਨਲ ਲੈਵਲ ਤੇ ਵੀ ਰਕੇਸ਼ ਟਿਕੈਤ ਦਾ ਗਰੁੱਪ, ਬੀਕੇਯੂ ਟਿਕੈਤ, ਹੰਨਨ ਮੁੱਲਾ ਜੀ ਦਾ ਸੰਗਠਨ ਜਾਂ ਦੂਸਰੇ ਸਾਰੇ ਸੰਗਠਨ ਜਿਹੜੇ ਨੈਸ਼ਨਲ ਲੈਵਲ ਤੇ, ਉਹ ਸੰਯੁਕਤ ਕਿਸਾਨ ਮੋਰਚੇ ਨਾਲ ਨੇ। ਤੋ ਅਫੀਸ਼ੀਅਲੀ ਸੰਯੁਕਤ ਕਿਸਾਨ ਮੋਰਚਾ ਤਾਂ ਸਟਰਗਲ ਦੇ ਮੈਦਾਨ 'ਚ ਪਹਿਲਾਂ ਤੋਂ ਹੀ ਲੜਦਾ ਆ ਰਿਹਾ ਤੇ ਇਕੱਠਾ ਆ। ਕਿਸੇ ਫੋਰਮ ਨੇ ਆਪਣੀ ਕੋਈ ਵੱਖਰੀ ਕਾਲ ਦਿੱਤੀ ਹੈ, ਇਹ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਅਸੀਂ ਇਸ ਤੇ ਕੋਈ ਕਮੈਂਟ ਕਰੀਏ। ਹਾਂ, ਅਸੀਂ ਇਸ ਨੂੰ ਏਕਤਾਬੱਧ ਕਰਨ ਲਈ ਯਤਨਸ਼ੀਲ ਹਾਂ ਔਰ ਉਹਦੇ ਲਈ ਜੇ ਉਹ ਇਸ ਨੂੰ ਹੰਗਾਰਾ ਭਰਨਗੇ ਤਾਂ ਗੱਲ ਅਸੂਲ ਦੀ ਬੈਠ ਕੇ ਨਿਬੜੂਗੀ ਬਿਨਾਂ।
ਰਮਿੰਦਰ ਜੀ, ਅਸੀਂ ਮੋਰਚੇ ਦੇ ਵਿੱਚ ਵੀ ਦੇਖਿਆ ਮੀਟਿੰਗਾਂ ਹੁੰਦੀਆਂ ਸੀ, ਕੋਲ ਕੁਛ ਹੁੰਦੀ ਸੀ ਜਾਂ ਇਹ ਜਿਹੜੇ ਆਗੂ ਨੇ ਉਹ ਦਿਖਦੇ ਕੁਛ ਸੀ ਜਾਂ ਕਰ ਕੁਛ ਹੋਰ ਰਹੇ ਸੀਗੇ। ਤੁਸੀਂ ਕਹਿਣ ਤੋਂ ਝਿਜਕ ਰਹੇ ਹੋ ਕਿ ਜੋ ਫਿਰ ਉੱਪਰੋਂ ਦੀ ਆਰਡਰ ਆ ਰਿਹਾ ਜਾਂ ਸਰਕਾਰ ਜਾਂ ਭਾਜਪਾ ਜੋ ਕਹਿ ਰਹੀ ਹੈ, ਇਹ ਆਗੂ ਉਸ ਤਰੀਕੇ ਨਾਲ ਚੱਲ ਰਹੇ ਨੇ?
ਨਹੀਂ, ਮੈਂ ਇਸ ਤਰ੍ਹਾਂ ਦਾ ਹਾਲੇ ਕੋਈ ਵੀ ਕਮੈਂਟ ਆ ਜਿਹੜਾ ਇਹ ਕਰਨਾ।
ਕਿਉਂਕਿ ਇਹ ਵਾਪਸ ਆ ਸਕਦੇ ਨੇ ਇਸ ਜਥੇਬੰਦੀ, ਇਸ ਕਰਕੇ ਨਹੀਂ ਕਮੈਂਟ ਕਰ,
ਦੇਖੋ, ਅਸੀਂ ਕਿਸਾਨ ਲਹਿਰ ਦੀ ਵਿਆਪਕ ਏਕਤਾ ਦੇ ਮੱਦੇਨਜ਼ਰ ਇਸ ਤਰ੍ਹਾਂ ਦਾ ਕੋਈ ਵੀ ਕਮੈਂਟ ਨਹੀਂ ਕਰਾਂਗੇ ਕਿ ਭਵਿੱਖ ਲਈ ਹੋਵੇ। ਕੋਈ ਕੋਈ ਇਸ ਤਰ੍ਹਾਂ ਦੇ ਨੈਗੇਟਿਵ ਕਮੈਂਟ ਕਰਦਾ, ਕੁਝ ਸਾਥੀ ਕਰਦੇ ਨੇ, ਦੂਸਰੇ ਫੋਰਮ ਦੇ ਆਗੂ ਕਰਦੇ ਨੇ, ਇਹ ਉਹਨਾਂ ਦੀ ਸਮਝਦਾਰੀ, ਹਾਂ, ਇਹ ਉਹਨਾਂ ਦੀ ਸਮਝਦਾਰੀ ਹੈ, ਸਾਡੀ ਸਮਝਦਾਰੀ ਨਹੀਂ।
ਕਿਉਂਕਿ ਸਟੇਜਾਂ ਤੋਂ ਬਹੁਤ ਕੁਝ ਬੋਲਿਆ ਜਾਂਦਾ ਹੈ, ਕਾਫੀ ਕੁਝ।
ਅਸੀਂ ਤਾਂ ਇੰਨਾ ਕਹਾਂਗੇ ਕਿ ਵੀ ਇਸ ਮਾਮਲੇ 'ਚ ਇੱਕ ਸਗੋਂ ਪੰਜਾਬ 'ਚ ਇੱਕ ਅਫਵਾਹ ਸੀਗੀ ਵੀ 800 ਰੁਪਏ ਕਣਕ ਦਾ ਰੇਟ ਘੱਟ ਜਾਣਾ MSP। ਅਸੀਂ ਤਾਂ ਨੋਟੀਫਿਕੇਸ਼ਨ ਫਰੋਲਣ ਦੀ ਕੋਸ਼ਿਸ਼ ਕੀਤੀ ਹੈ ਵੀ ਕਿਸੇ ਗੌਰਮੈਂਟ ਨੇ ਇਸ ਨੂੰ ਕੋਈ ਨੋਟੀਫਿਕੇਸ਼ਨ ਹੈ ਜਾਂ ਨਹੀਂ ਹੈ, ਗੌਰਮੈਂਟ ਕੋਈ ਇੰਪੋਰਟ ਐਕਸਪੋਰਟ ਡਿਊਟੀ ਨਾਲ ਛੇੜਖਾਨੀ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਸਾਨੂੰ ਕਿਤੇ ਵੀ ਨਹੀਂ ਨਜ਼ਰ ਆਇਆ। ਸਾਨੂੰ ਸਗੋਂ ਤਾਂ ਗੌਰਮੈਂਟ ਦੇ ਤੋਂ ਕਲੈਰੀਫਿਕੇਸ਼ਨ ਦੇ ਬਿਆਨ ਨਜ਼ਰ ਆਏ, ਪਰ ਫਿਰ ਵੀ ਅਸੀਂ ਗੌਰਮੈਂਟ ਨੂੰ ਇਹ ਕਿਹਾ ਸੀਗਾ ਵੀ ਜੇ ਇਸ ਪਾਸੇ ਨੂੰ ਕੋਈ ਕਦਮ ਲਾਉਂਗੇ ਤਾਂ ਅਸੀਂ ਸਾਰੇ ਫਿਰ ਇੱਕ ਹਾਂ, ਠੀਕ ਹੈ, ਸਾਰੇ ਇੱਕ ਹਾਂ। ਤੋ ਉਹ ਆਪਣੀ ਫੋਰਮ ਦੀ ਲੜਾਈ ਲੜ ਰਹੇ ਨੇ। ਉਸ ਲੜਾਈ 'ਚ ਅੱਜ ਸਾਡੇ ਕੋਲੇ ਖਬਰ ਇਹ ਆਈ ਹੈ ਵੀ ਹਰਿਆਣੇ 'ਚ ਥੋੜ੍ਹੇ ਸਮਨਿੰਗ ਹੋ ਰਹੀ ਹੈ, ਫੜੋ ਫੜਾਈ ਹੋ ਰਹੀ ਹੈ। ਜੇ ਇਸ ਤਰ੍ਹਾਂ ਦਾ ਕੋਈ ਜ਼ਬਰ ਦਾ ਰੁਖ ਲੈਣਗੇ ਤਾਂ ਇਸ ਗੱਲ ਤਾਂ ਸੰਯੁਕਤ ਕਿਸਾਨ ਮੋਰਚਾ ਇਹਦੀ ਤਾਂ ਨਿੰਦਾ ਕਰਦਾ ਹੀ ਹੈ।
ਤੁਸੀਂ ਕਹਿ ਰਹੇ ਹੋ ਕਿ ਇੱਕੋਂ ਤੁਸੀਂ, ਪਰ ਜਿਸ ਤਰੀਕੇ ਨਾਲ ਚਾਹੇ ਕੇਂਦਰੀ ਮੰਤਰੀਆਂ ਨੇ ਆਉਣਾ ਸੀਗਾ ਜਾਂ ਸੱਦਾ ਜਿਹੜਾ ਹੈਗਾ ਕੁਛ ਇੱਕ ਆਗੂਆਂ ਨੂੰ ਗਿਆ, ਤੁਹਾਨੂੰ ਨਹੀਂ ਗਿਆ ਹੈਗਾ, ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ 'ਚ ਵੀ ਕਿਹਾ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਇੱਕ ਸੀਗੇ ਜਾਂ ਉਹ ਵੀ ਚਾਹੁੰਦੇ ਨੇ ਕਿ ਅਸੀਂ ਕੱਲ੍ਹ ਨੂੰ ਜੇ ਇਕੱਠੇ ਵੀ ਹੋਣਾ ਹੈਗਾ ਤਾਂ ਬਾਕੀ ਜਥੇਬੰਦੀਆਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਹੋਣਾ ਚਾਹੀਦਾ ਸੀਗਾ?
ਦੇਖੋ, ਇਹ ਤਾਂ ਸੈਂਟਰਲ ਗਵਰਨਮੈਂਟ ਨੇ ਦੇਖਣਾ ਵੀ ਕਿਹਨੂੰ ਸੱਦਣਾ ਕਿਹਨੂੰ ਨਹੀਂ ਸੱਦਣਾ, ਠੀਕ ਹੈ, ਇਹ ਉਹਨਾਂ ਦਾ ਸਵਾਲ ਹੈ। ਸਾਡਾ ਸਟਰਗਲ ਹੈ। ਉਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਗੱਲ ਕੀਤੀ ਹੈ, ਜੇ ਕੁਝ ਚੰਗਾ ਆ ਜਾਊਗਾ ਤਾਂ ਉਹਨੂੰ ਚੰਗਾ ਕਹਿ ਲਵਾਂਗੇ। ਸਾਨੂੰ ਕਿਹੜਾ ਸ਼ੌਂਕ ਆ ਵੀ ਸਟਰਗਲ ਹੀ ਕਰਨੀ ਹੈ, ਠੀਕ ਹੈ ਨਾ। ਗਵਰਨਮੈਂਟ MSP ਦੇ ਖਰੀਦ ਦਾ ਗਰੰਟੀ ਕਾਨੂੰਨ ਦੇ ਦੇ C2+ 50% ਫਾਰਮੂਲੇ ਨਾਲ, ਕਰਜ਼ੇ ਤੇ ਲੀਕ ਮਾਰ ਦੇ, 4 ਲੇਬਰ ਕੋਡ ਰੱਦ ਕਰ ਦੇਵੇ, ਤਾਂ ਸਾਨੂੰ ਕੀ ਸ਼ੌਂਕ ਚੜਿਆ ਵੀ ਇਹੀ ਭਾਰਤ ਬੰਦ ਕਰਾਂਗੇ, ਆਰਾਮ ਨਾਲ ਬੈਠਾਂਗੇ, ਫਿਰ ਆਪਣਾ ਕੋਈ ਕੰਮ ਧੰਦਾ ਕਰਾਂਗੇ ਉਸ ਗੱਲ ਦੇ ਵਿੱਚ। ਇਸ ਤਰ੍ਹਾਂ ਨਹੀਂ ਗੱਲ ਹੈ। ਤੋ ਇਸ ਮਾਮਲੇ 'ਚ ਜੇ ਉਹ ਸਟਰਗਲ ਦੇ ਮੈਦਾਨ 'ਚ ਨੇ, ਜਿਨ੍ਹਾਂ ਨੇ ਸੱਦਾ ਦਿੱਤਾ ਹੈ ਉਸ ਦੀ ਉਹਨਾਂ ਨੇ ਕੀ ਰੂਪਰੇਖਾ ਬਣਾਉਣੀ ਹੈ, ਕੀ ਨਹੀਂ ਕਰਨੀ, ਕੀ ਨਹੀਂ, ਇਸ 'ਤੇ ਕਮੈਂਟ ਕਰਨ ਉਹ ਜ਼ਿਆਦਾ ਵਧੀਆ ਗੱਲ ਹੈ ਕਿ ਉਹ ਕਰਨ। ਸਾਨੂੰ ਜਦੋਂ ਗੌਰਮੈਂਟ ਬੁਲਾਊਗੀ ਅਸੀਂ ਜਾਵਾਂਗੇ, ਕੱਲ੍ਹ ਬੁਲਾ ਲੈਂਦੇ ਕੱਲ੍ਹ ਚਲੇ ਜਾਂਦੇ, ਨਹੀਂ ਬੁਲਾਊਗਾ ਅੱਗੇ ਬੁਲਾਉਣਗੇ ਤਾਂ ਅੱਗੇ ਚਲੇ ਜਾਵਾਂਗੇ। ਨੈਗੋਸੀਏਸ਼ਨ ਦੇ ਦਰਵਾਜ਼ੇ ਤਾਂ ਅਸੀਂ ਕਦੀ ਵੀ ਬੰਦ ਨਹੀਂ ਕੀਤੇ। ਭਗਵੰਤ ਮਾਨ ਸਾਹਿਬ ਨੇ ਪਿਛਲੀ ਵਾਰੀ ਜਦੋਂ ਇਹ ਕਹਿਤਾ ਸੀਗਾ ਵੀ ਇੱਕ ਕਮੈਂਟ ਕਰ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ 'ਚ ਜਦੋਂ ਅਸੀਂ ਇੱਥੇ 3 ਦਿਨ ਲਈ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਧਰਨਾ ਲਾਇਆ, ਤਾਂ ਉਸ ਤੋਂ ਬਾਅਦ 'ਚ 19 ਤਰੀਕ ਨੂੰ ਸਾਡੇ ਨਾਲ ਬੈਠੇ ਵੀ ਨੇ। ਉਸ ਦਿਨ ਬਹੁਤ ਵਧੀਆ ਢੰਗ ਨਾਲ ਸਬ ਕਮੇਟੀ ਬਣਾਉਣ ਦੀ ਵੀ ਗੱਲ ਕੀਤੀ ਹੈ। ਤੋ ਪੋਲੀਟੀਕਲ ਆਦਮੀਆਂ ਦੇ ਜਿਸ ਤਰ੍ਹਾਂ ਦੇ ਕੋਈ ਹੁੰਦੇ ਨੇ, ਉਹ ਸੰਘਰਸ਼ ਨਾਲ ਹੀ ਸਾਨੂੰ ਪਤਾ। ਸਾਡੇ ਕੋਲੇ ਤਾਂ ਭਰਾਵਾ ਇੱਕੋ ਹੱਲ ਹੈ, ਝੰਡੇ 'ਚ ਡੰਡਾ ਹੀ, ਝੰਡੇ 'ਚ ਡੰਡਾ ਪਾ ਕੇ ਹੀ ਹੱਲ ਕਰਾਂਗੇ। ਫਿਰ ਜੇ ਕੋਈ ਸਾਡੀ ਗੱਲ ਨਹੀਂ ਸੁਣੂਗਾ, 16 ਨੂੰ ਵੀ ਅਸੀਂ ਉਹੀ ਕਰਨ ਜਾ ਰਹੇ ਹਾਂ, ਠੀਕ। ਇਸ ਕਰਕੇ ਸਾਡੀ ਕੋਸ਼ਿਸ਼ ਵਿਆਪਕ ਬਣਾਉਣ ਦੀ ਹੈ। ਅਸੀਂ ਹਾਲੇ ਵੀ ਏਕਤਾ ਲਈ ਖੁੱਲ੍ਹੇ ਆ, ਬਿਲਕੁਲ ਖੁੱਲ੍ਹੇ ਆ, ਅਸੂਲ ਦੀ ਏਕਤਾ ਲਈ ਖੁੱਲ੍ਹੇ ਆ। ਹਾਂ, ਉਹ ਮਿੱਤਰ 13 ਨੂੰ ਕਰਨਾ ਚਾਹੁੰਦੇ ਨੇ, ਪਰ ਸਾਡੀ ਜਦੋਂ ਕਾਲ ਨਹੀਂ, ਅਸੀਂ ਤਾਂ ਇੰਨਾ ਹੀ ਕਲੀਅਰ ਕੀਤਾ ਵੀ 13 ਦਾ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਸੱਦਾ ਨਹੀਂ, ਉਹ ਡੱਲੇਵਾਲ ਗਰੁੱਪ ਦਾ ਸੱਦਾ ਹੈਗਾ, ਉਹ ਪੰਧੇਰ ਗਰੁੱਪ ਦਾ ਸੱਦਾ ਹੈਗਾ। ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ 16 ਨੂੰ ਬੰਦ ਕੀਤਾ ਜਾ ਰਿਹਾ।
ਮੇਰਾ ਆਖਰੀ ਸਵਾਲ ਹੈ, ਜਿਹੜਾ ਤੁਸੀਂ ਇਹ ਵਿਆਪਕ ਬੰਦ ਦੀ ਕੋਲ ਦਿੱਤੀ ਹੈਗੀ ਹੈ, ਆਮ ਲੋਕਾਂ ਨੂੰ ਕਿਸ ਤਰੀਕੇ ਦੀ ਰਾਹਤ ਜਿਹੜੀ ਹੈਗੀ ਆ ਉਹ ਤੁਸੀਂ ਦਵੋਗੇ? ਕਿਉਂਕਿ ਆਮ ਤੌਰ 'ਤੇ ਦੇਖਿਆ ਜਾਂਦਾ ਜਦੋਂ ਧਰਨਾ ਲੱਗਦਾ ਜਾਂ ਪ੍ਰੋਟੈਸਟ ਹੁੰਦਾ ਤਾਂ ਸੜਕਾਂ ਜਾਮ ਹੋ ਜਾਂਦੀਆਂ ਜਾਂ ਬਹੁਤ ਸਾਰੇ ਅਜਿਹੇ ਪੇਸ਼ੈਂਟ ਨੇ ਜਾਂ ਕਿਸੇ ਦੀ ਮਰਗ ਹੋ ਗਈ ਜਾਂ ਫਿਰ ਕਿਸੇ ਦਾ ਵਿਆਹ ਹੈ ਜਾਂ ਮਤਲਬ ਉਹ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਿਸ ਤਰੀਕੇ ਦੀ ਰੂਪ ਰੇਖਾ ਜਿਹੜੀ ਹੈ ਤਿਆਰ ਕੀਤੀ ਗਈ ਹੈ ਤੁਹਾਡੇ ਵੱਲੋਂ?
ਦੇਖੋ, ਤਿੰਨ ਚਾਰ ਚੀਜ਼ਾਂ ਨੇ। ਅਸੀਂ ਬਿਲਕੁਲ ਕੈਟਾਗਰੀਕਲੀ ਇਸ ਗੱਲ ਨੂੰ ਸੋਚਿਆ ਕਿ ਇੱਕ ਤਾਂ ਜੇ ਕੋਈ ਉੱਦਣ, ਕਿਉਂਕਿ ਸਾਡੇ ਕੋਲ ਖਬਰਾਂ ਹੈਗੀਆਂ ਕਿ ਵਿਆਹ ਖਾਸੇ ਨੇ ਉਸ ਦਿਨ, ਤੋਂ ਬਰਾਤਾਂ ਨੂੰ ਅਸੀਂ ਛੋਟ ਦੇਵਾਂਗੇ, ਆਪਣੇ ਜਾਮ ਚੋਂ ਕੱਢਾਂਗੇ ਵੀ, ਠੀਕ ਹੈ। ਬਰਾਤਾਂ ਨੂੰ ਛੋਟ ਹੈ। ਕਿਸੇ ਦੇ ਕੋਈ ਮਰਗਤ ਹੋ ਗਈ, ਮਰਗ 'ਤੇ ਜਾ ਰਿਹਾ, ਉਹ ਮਾਮਲਾ ਹੈ, ਟ੍ਰੈਜਡੀ ਵਾਪਰੀ ਹੁੰਦੀ ਹੈ, ਤਾਂ ਉਹਨਾਂ ਨੂੰ ਛੋਟ ਦੇਵਾਂਗੇ। ਕੋਈ ਡਾਕਟਰ ਦੇ ਕੋਲੇ ਮਰੀਜ਼ ਜਾ ਰਿਹਾ, ਕੋਈ ਐਂਬੂਲੈਂਸ ਜਾ ਰਹੀ ਹੈ, ਉਹਨੂੰ ਛੋਟ ਹੋਏਗੀ। ਔਰ ਇਸ ਦੇ ਇਲਾਵਾ ਕੋਈ ਏਅਰਪੋਰਟ ਜਾ ਰਿਹਾ, ਉਹਦੇ ਕੋਲ ਏਅਰ ਟਿਕਟ ਹੈ, ਉਸਦੀ ਫਲਾਈਟ ਮਿਸ ਹੋ ਰਹੀ ਹੈ ਜਾਂ ਹੋਰ ਹੈ, ਉਸ ਨੂੰ ਰਸਤਾ ਦੇਵਾਂਗੇ ਅਸੀਂ, ਉਸ ਦੀ ਛੋਟ। ਇਹ ਆਲਰੇਡੀ ਗਾਈਡਲਾਈਨ ਸਾਰੇ ਦੇਸ਼ 'ਚ ਸਰਕੂਲੇਟ ਹੋ ਗਈਆਂ ਨੇ, ਥੱਲੇ ਤੱਕ ਸਰਕੂਲੇਟ ਨੇ, ਔਰ ਇੱਕ ਇੱਕ ਵਰਕਰ ਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਇਹ ਛੋਟਾਂ ਦੇਣੀਆਂ ਨੇ। ਈਵਨ ਅਸੀਂ ਤਾਂ ਇਹ ਵੀ ਦੇਖ ਰਹੇ ਹਾਂ ਕਿ ਉਸ ਦਿਨ ਪੰਜਾਬ ਦੇ ਵਿੱਚ ਐਗਜ਼ਾਮ ਹੈ ਮੈਟ੍ਰਿਕ ਤੇ ਪਲੱਸ 2 ਦਾ ਬੋਰਡ ਦਾ, ਔਰ ਇਸ ਮਾਮਲੇ 'ਚ ਕਿਉਂਕਿ ਸਾਡੇ ਕੋਲ ਖਬਰਾਂ ਇਹ ਨੇ ਕਿ ਵੀ EMPLOYEES ਔਰ ਅਧਿਆਪਕ ਜਥੇਬੰਦੀਆਂ ਵੀ ਇਸ ਬੰਦ ਨੂੰ ਸਮਰਥਨ ਕਰ ਰਹੀਆਂ ਨੇ, ਟਰਾਂਸਪੋਰਟ ਖੜਨ ਜਾ ਰਹੀ ਹੈ, ਤਾਂ ਇਸ ਗੱਲ ਨਾਲ ਬੱਚੇ ਪ੍ਰਭਾਵਿਤ ਹੋਣਗੇ। ਹਾਲਾਂਕਿ ਅਸੀਂ ਛੋਟ ਦੇਵਾਂਗੇ, ਪਰ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਵੀ ਕਰ ਰਹੇ ਹਾਂ ਕਿ ਉਹ ਉਸ ਦਿਨ ਦਾ ਜਿਹੜਾ ਹੈਗਾ ਆ ਕਿ ਐਗਜ਼ਾਮ ਹੈ, ਰੀਸ਼ਡਿਊਲ ਕਰ ਦੇਣ, 16 ਦਾ ਪੇਪਰ ਰੀਸ਼ਡਿਊਲ ਕਰਕੇ ਕਿਸੇ ਹੋਰ ਦਿਨ ਕਰ ਲੈਣ, ਤਾਂ ਜੋ ਕਿਸੇ ਵੀ ਬੱਚੇ ਦਾ ਇਸ ਮਾਮਲੇ 'ਚ ਨੁਕਸਾਨ ਨਾ ਹੋਵੇ।
ਸਮਾਂ ਕੋਈ ਦੱਸਣਾ ਚਾਹੋਗੇ ਕਦੋਂ ਇਹ ਵਿਆਪਕ ਬੰਦ ਦੀ
ਇਹ ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਚੱਲੇਗਾ।
ਸਵੇਰੇ ਕਿੰਨੇ ਵਜੇ, 10 ਵਜੇ?
ਸਵੇਰ ਤੋਂ ਸ਼ੁਰੂ ਹੋ ਜਾਣਾ 8, 7 ਵਜੇ, 8 ਵਜੇ, ਕਿਉਂਕਿ ਦੇਖੋ ਜਦੋਂ ਅਸੀਂ ਕਰਨਾ ਤਾਂ ਅਸੀਂ ਇੱਕ ਟਾਈਮ ਦਾ ਸਵੇਰ ਦਾ ਲਗਭਗ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸਬਜ਼ੀਆਂ, ਦੁੱਧ ਦਾ ਜਿਹੜਾ ਕੋਆਪਰੇਸ਼ਨ ਹੈ ਉਸ ਦਿਨ ਰੋਕਿਆ ਜਾਵੇ, ਤਾਂ ਹੀ ਵਿਆਪਕ ਹਿੱਸੇ ਤੱਕ ਜਾਏਗੀ ਗੱਲ। ਔਰ ਸਵੇਰ ਤੋਂ ਅਸੀਂ ਚਾਹਾਂਗੇ, ਅਸੀਂ ਤਾਂ ਪੰਜਾਬ ਦੇ ਵਪਾਰੀ ਵਰਗ ਨੂੰ ਵੀ ਅਪੀਲ ਕਰਦੇ ਹਾਂ ਕਿ 4 ਵਜੇ ਤੱਕ ਉਦੋਂ ਦੁਕਾਨਾਂ ਬੰਦ ਕਰਕੇ ਸਾਨੂੰ ਸਹਿਯੋਗ ਕੀਤਾ ਜਾਵੇ। ਇਹ ਜੇ ਇਸ ਦੇਸ਼ ਦੇ ਕਿਸਾਨ ਮਜ਼ਦੂਰ ਦੀ ਜੇਬ 'ਚ ਪੈਸਾ ਆਏਗਾ ਤਾਂ ਤਾਂ ਹੀ ਬਾਜ਼ਾਰ ਚੱਲਣਗੇ।
ਜੇ ਇਸ ਦੇਸ਼ 'ਚ ਕਾਰਪੋਰੇਟ ਦੀਆਂ ਨੀਤੀਆਂ ਨੂੰ ਰੋਕਿਆ ਜਾਏਗਾ ਤਾਂ ਹੀ 25 ਕਰੋੜ ਦੁਕਾਨਦਾਰਾਂ ਦਾ, ਪਰਚੂਨ ਦੇ ਖੇਤਰ ਦੇ ਦੁਕਾਨਦਾਰਾਂ ਦਾ ਉਜਾੜਾ ਰੁਕੂਗਾ। ਜੇ ਇਸ ਦੇਸ਼ 'ਚ ਕਾਰਪੋਰੇਟ ਨੀਤੀਆਂ ਰੁਕਣਗੀਆਂ ਤਾਂ ਹੀ ਹਿੱਟ ਐਂਡ ਰਨ ਵਰਗੇ ਕਾਨੂੰਨ ਉੱਪਰ ਰੋਕਾਂ ਲੱਗਣਗੀਆਂ। ਤੋ ਅਸੀਂ ਸਾਰੇ ਵਿਆਪਕ ਹਿੱਸਿਆਂ ਤੱਕ ਪਹੁੰਚ ਕਰਕੇ ਇਸ ਗੱਲ ਤੇ ਲਿਆ ਰਹੇ ਹਾਂ, ਦੇਸ਼ ਦੇ ਮਿਹਨਤਕਸ਼ ਲੋਕਾਂ ਦੀ ਜੇਬ 'ਚ ਪੈਸਾ ਆਊਗਾ, ਜਿਹੜੀ ਖੁਸ਼ਹਾਲੀ ਆਊਗੀ, ਤਾਂ ਦੇਸ਼ ਨੇ ਤਾਂ ਅੰਮ੍ਰਿਤਕਾਲ ਤਾਂ ਆਉਣਾ, ਤਾਂ ਵਿਸ਼ਵ ਗੁਰੂ ਬਣਨ ਵਾਲੇ ਪਾਸੇ ਜਾਵਾਂਗੇ। ਉਨੀ ਦੇਰ ਤੱਕ ਇਹ ਵਿਸ਼ਵ ਗੁਰੂ ਆ ਜਿਹੜਾ ਇਹ ਕਾਰਪੋਰੇਟ ਦਾ ਤਾਂ ਜਿਹੜਾ ਕਹਿੰਦੇ ਹੁੰਦੇ ਨੇ ਵੀ ਵਾਰੇ ਨਿਆਰੇ ਨੇ, ਉਹਨਾਂ ਦੇ ਤਾਂ ਕਰਜ਼ੇ ਤੇ 14.56 ਲੱਖ ਕਰੋੜ ਤੇ ਲੀਕ ਹੈ ਔਰ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵੇਲੇ ਮਤਰੇਈ ਮਾਂ ਵਾਲਾ ਸਲੂਕ ਹੋ ਜਾਂਦਾ। ਮੋਦੀ ਸਾਹਿਬ ਨੂੰ ਇਸ ਗੱਲ ਦਾ ਜਿਹੜਾ ਮਜ਼ਾ ਚੁਕਾਵਾਂਗੇ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਲੋਕਾਂ ਦੇ ਆਮ ਇਸ਼ੂ ਨੇ ਜਿਹੜੇ ਉਹ ਸੈਂਟਰਲ ਸਟੇਜ ਤੇ ਆਉਣ ਔਰ ਉਹਨਾਂ ਦਾ ਕੋਈ ਹੱਲ ਹੋਵੇ। ਮਿਹਰਬਾਨੀ।
ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ ਰਮਿੰਦਰ ਸਿੰਘ ਪਟਿਆਲਾ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ 16 ਤਾਰੀਖ ਨੂੰ ਵਿਆਪਕ ਬੰਦ ਦੀ ਕੋਲ ਦਿੱਤੀ ਗਈ ਹੈ, ਉਹ ਸਾਫ਼ ਤੌਰ ਤੇ ਮੋਦੀ ਸਰਕਾਰ ਦੀ ਨੀਤੀਆਂ ਦੇ ਖਿਲਾਫ ਹੈ। ਜਿਸ ਤਰੀਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਹੀ ਸਿਰਫ ਫਾਇਦਾ ਪਹੁੰਚਾਉਣ ਲਈ ਨੀਤੀਆਂ ਬਣਾਈਆਂ ਜਾ ਰਹੀਆਂ ਨੇ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਵੱਖ ਜਥੇਬੰਦੀ ਜਿਨ੍ਹਾਂ ਨੇ 13 ਤਾਰੀਖ ਨੂੰ ਕੋਲ ਦਿੱਤੀ ਹੈਗੀ ਹੈ, ਉਹ ਜਥੇਬੰਦੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ SKM ਦੇ ਵਿੱਚ ਸ਼ਾਮਲ ਹੁੰਦੀ ਹੈ ਜਾਂ ਨਹੀਂ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਮਿਤ ਦੇ ਨਾਲ jagbani ਲਈ ਵਰਨ ਭੱਟ।